ਹੁਣ ਹਿੰਦੁਸਤਾਨੀਆਂ ਦੀ ਧਨ ਦੇ ਚ ਰੁਚੀ ਹੈ, ਧਰਮ ਦੇ ਚ ਰੁਚੀ ਨਹੀਂ ਹੈ। ਧਰਮ ਦਾ ਉੱਥੇ ਕੋਈ ਭਵਿੱਖ ਮੈਨੂੰ ਨਹੀਂ ਦਿਖਾਈ ਦਿੰਦਾ। ਦੋ ਹਜ਼ਾਰ ਸਾਲ ਦੀ ਮੁਫਲਸੀ, ਗਰੀਬੀ, ਗੁਲਾਮੀ। ਫਰਕ ਸਿਰਫ ਇਤਨਾ ਹੈ, ਵਿਦੇਸ਼ੀ ਲੁਟੇਰਿਆਂ ਦੇ ਹੱਥ ਦੇ ਚ ਦੇਸ਼ ਸੀ, ਹੁਣ ਦੇਸੀ ਲੁਟੇਰਿਆਂ ਦੇ ਹੱਥ 'ਚ ਆ ਗਿਆ। ਲੁਟੇਰੇ ਅੱਜ ਵੀ ਮੌਜੂਦ, ਮਿਨਿਸਟਰ ਲੁਟੇਰੇ, ਐਮਪੀ ਲੁਟੇਰੇ, ਐਮਐਲਏ ਲੁਟੇਰੇ। ਹੈਰਾਨਗੀ ਦੀ ਗੱਲ, ਹਾਈ ਕੋਰਟ ਨੇ ਸਭ ਲੁਟੇਰੇ ਸਾਬਤ ਕਰ ਦਿੱਤੇ। ਦੇਸ਼ ਦੀ ਦੌਲਤ ਸਵਿਟਜ਼ਰਲੈਂਡ ਦੇ ਬੈਂਕਾਂ 'ਚ, ਬਾਹਰ ਦੇ ਬੈਂਕਾਂ 'ਚ, ਸਭ ਕੁਝ ਬਾਹਰ ਜਾ ਰਿਹਾ ਹੈ। ਹੁਣ ਹਿੰਦੁਸਤਾਨੀ ਧਨ ਦੀ ਖਾਤਰ ਧਰਮ ਛੋੜ ਸਕਦਾ ਹੈ। ਉਪਨਿਸ਼ਦਾਂ ਨੂੰ, ਗੀਤਾ ਨੂੰ, ਕ੍ਰਿਸ਼ਨ ਨੂੰ ਛੋੜਿਆ ਜਾ ਸਕਦਾ ਧਨ ਦੀ ਖਾਤਰ। ਰਹਿਤ ਨੂੰ, ਬਹਿਤ ਨੂੰ, ਗੁਰੂ ਨਾਨਕ ਨੂੰ, ਕਲਗੀਧਰ ਦੇ ਸਿਧਾਂਤ ਨੂੰ ਛੋੜਿਆ ਜਾ ਸਕਦਾ ਧਨ ਦੀ ਖਾਤਰ। ਸਿੱਖ ਛੋੜ ਸਕਦਾ ਹੈ, ਹਿੰਦੂ ਛੋੜ ਸਕਦਾ ਹੈ। ਸੌ ਸਿੱਖਾਂ ਦੇ ਮੁੰਡੇ ਰੋਜ਼ ਪੰਜਾਬ ਛੋੜ ਰਹੇ ਨੇ, ਕੇਸ ਏਅਰਪੋਰਟ ਤੇ ਮੁੰਡਨ ਕਰਕੇ ਹੀ ਨਿਕਲਦੇ ਨੇ। ਛੋੜਿਆ ਜਾ ਸਕਦਾ ਹੈ ਧਨ ਦੀ ਖਾਤਰ ਧਰਮ ਨੂੰ। ਧਰਮ ਕੀ ਹੈ? ਕੁਝ ਵੀ ਨਹੀਂ। ਘਰ ਦੇ ਵਿੱਚ ਧਨ ਆਣਾ ਸ਼ੁਰੂ ਹੋ ਜਾਏ, ਘਰ ਦੇ ਚੋਂ ਰਹਿਤ ਬਹਿਤ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਘਰ ਦੇ ਵਿੱਚ ਧਨ ਆਣਾ ਸ਼ੁਰੂ ਹੋ ਗਿਆ, ਗੁਰਬਾਣੀ ਦੇ ਗੁਟਕੇ ਨਿਕਲਣੇ ਸ਼ੁਰੂ ਹੋ ਗਏ, ਘਰ ਦੇ ਵਿੱਚ ਇਹਨਾਂ ਦੀ ਲੋੜ ਨਹੀਂ ਹੈ। ਘਰ ਦੇ ਸਾਜ਼ੋ ਸਮਾਨ ਆਣਾ ਸ਼ੁਰੂ ਹੋ ਗਿਆ, ਧੰਨ ਗੁਰੂ ਨਾਨਕ ਦੇ ਸਿਧਾਂਤ, ਕਲਗੀਧਰ ਦੀ ਬਖਸ਼ਿਸ਼ ਘਰੋਂ ਨਿਕਲਣੀ ਸ਼ੁਰੂ ਹੋ ਗਈ। ਕਿਤਨੀ ਕੁਰਬਾਨੀਆਂ ਨਾਲ ਦਿੱਤੀ ਸੀ ਸਤਿਗੁਰ ਨੇ। ਹਿੰਦੁਸਤਾਨੀ ਦੀ ਰੁਚੀ ਧਨ ਦੇ ਚ ਹੈ, ਧਰਮ ਦੇ ਚ ਨਹੀਂ।